ਕੰਡਕਟਰ ਦੇ ਨਾਲ ਮਹਿਲਾ ਦਾ ਐਸਾ ਪੰਗਾ ਪੈਂਦਾ ਹੈ ਜਿਸ ਦੀ ਕਿ ਇਹ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਸਰਕਾਰੀ ਬੱਸ ਦੇ ਵਿੱਚ ਡਰਾਈਵਰ ਦਾ ਮਹਿਲਾ ਦੇ ਵੱਲੋਂ ਕੁਟਾਪਾ ਚਾੜ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਤੋਂ ਲੁਧਿਆਣਾ ਪਹੁੰਚੀ ਪੰਜਾਬ ਰੋਡਵੇਜ਼ ਦੀ ਇਸ ਬੱਸ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਰਸਤੇ ਦੇ ਵਿੱਚ ਹੀ ਬੱਸ ਨੂੰ ਰੋਕਣਾ ਪੈ ਗਿਆ। ਜਦ ਇੱਕ ਮਹਿਲਾ ਜਲੰਧਰ ਬਾਈਪਾਸ ਤੇ ਜਾਣ ਦੇ ਲਈ ਬੈਠੀ ਤਾਂ ਬੱਸ ਕੰਡਕਟਰ ਦਾ ਕਹਿਣਾ ਹੈ ਕਿ ਮਹਿਲਾ ਦੇ ਵੱਲੋਂ ਉਸ ਦੇ ਨਾਲ ਗਾਲੀ ਗਲੋਚ ਕੀਤੀ ਗਈ ਹੈ, ਟਿਕਟ ਨੂੰ ਲੈ ਕੇ ਸਾਰਾ ਪੰਗਾ ਪਿਆ ਸੀ ਤੇ ਕੁਟਾਪਾ ਵੀ ਚਾੜਿਆ ਗਿਆ। ਡਰਾਈਵਰ ਦਾ ਬਸ ਇੰਨਾ ਕਹਿਣਾ ਸੀ ਕਿ ਸ਼ਹਿਰ ਦੇ ਸਟਾਪੇਜ ਨਹੀਂ ਹੁੰਦੇ, ਜਿਸ ਕਰਕੇ ਇਸ ਮਹਿਲਾ ਨੂੰ ਉਤਾਰਿਆ ਨਹੀਂ ਜਾ ਸਕਦਾ ਸੀ, ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਮਾਹੌਲ ਸ਼ਾਂਤ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇੱਥੇ ਬੱਸ ਕੰਡਕਟਰ ਦਾ ਇਹ ਕਹਿਣਾ ਹੈ ਕਿ ਇਸ ਨੇ ਮੇਰੇ ਥੱਪੜ ਮਾਰਿਆ। ਉਧਰ ਲੋਕ ਕਹਿ ਰਹੇ ਨੇ ਕਿ ਇਸ ਕੰਡਕਟਰ ਦਾ ਕੋਈ ਕਸੂਰ ਨਹੀਂ ਹੈ, ਮਹਿਲਾ ਦੇ ਵੱਲੋਂ ਇਸ ਦੇ ਨਾਲ ਬਦਸਲੂਕੀ ਕੀਤੀ ਗਈ ਹੈ ਤੇ ਇਸ ਦੇ ਥੱਪੜ ਤੱਕ ਜੜ ਦਿੱਤਾ ਗਿਆ। ਇਸ ਮਹਿਲਾ ਤੇ ਕਾਰਵਾਈ ਦੀ ਵੀ ਲੋਕ ਮੰਗ ਕਰ ਰਹੇ ਨੇ।
ਤੇ ਤੁਸੀਂ ਇੱਥੇ ਉਤਰ ਜਾਓ। ਕਿੱਦਾਂ ਉਤਰੀਏ, ਕਿਉਂ ਉਤਰੀਏ ਅਸੀਂ?
ਅੱਛਾ, ਬੀਬੀ ਦੀ ਗਲਤੀ ਉਹਦੀ, ਠੀਕ ਹੈ।
ਅਸੀਂ ਇੱਥੇ ਬਹਿਣਾ। ਉਹ ਕਹਿੰਦਾ ਵੀ ਤੁਸੀਂ ਉਤਰ ਜਾ, ਤੁਹਾਨੂੰ ਕਿਉਂ ਤੁਸੀਂ ਸਵਾਰੀਆਂ ਕਿਉਂ ਸਵਾਰੀਆਂ ਖਰਾਬ ਕਰਦੇ?
ਹਾਂਜੀ, ਠੀਕ ਹੈ। ਹਾਂਜੀ, ਅੱਛਾ, ਇਹ ਗੱਲ ਕਹੀ ਉਹਨੇ, ਠੀਕ ਹੈ, ਕੰਡਕਟਰ ਨੂੰ।
ਹਾਂ, ਫਿਰ ਇਹਨੇ ਥੱਪੜ ਮਾਰਿਆ ਤੇ ਗਲਮਾ ਫੜ ਲਿਆ ਇੱਥੋਂ।
ਠੀਕ ਹੈ। ਹਾਂ, ਉਹਦੇ ਮੈਂ ਨਿਸ਼ਾਨ ਪਏ ਹੋਏ ਆ।
ਲੇਕਿਨ ਨੋ
ਸਾਈਡ ਤੇ। ਅੱਛਾ ਜੀ, ਫਿਰ?
ਤੇ ਫਿਰ ਉਹਨੇ ਇਹ ਤਾਂ ਭਾਈ ਮੈਂ ਕਿਹਾ ਹਾਰ ਕੇ ਆਈ, ਮੈਂ ਕਿਹਾ ਮੈਂ ਛਡਾ ਦਾਂ।
ਬੀਬੀ, ਇਹ ਥੱਪੜ ਇਹਨੇ ਮਾਰੇ ਨਾ?
ਇਹਨੇ ਮਾਰਿਆ ਪਹਿਲਾਂ।
ਤੇ ਗੁਲਾਮ ਇਹਨੂੰ ਹੱਥ ਵੀ ਇਹਨੇ ਪਾਇਆ।
ਇਹਨੇ ਕਿਹਾ ਹਰਾਮ ਦਾ ਕੁੱਤਾ।
ਐਂ ਕਹਿ ਕੇ ਉਹਨੂੰ ਗੁਲਾਮ ਨੂੰ ਹੱਥ
ਮੁਲਾਜ਼ਮ ਕਿਹੜਾ ਗੱਲ ਕਰੋ।
ਸਹੀ ਗੱਲ ਹੈ ਜੀ।
ਇਹ ਨਾਲੇ ਜੀ ਲੁਧਿਆਣੇ ਬਾਈਪਾਸ ਕਹਿੰਦੇ, ਲੁਧਿਆਣੇ ਤੋਂ ਲੁਧਿਆਣੇ ਦੀ ਟਿਕਟ ਨਹੀਂ ਹੁੰਦੀ, ਲੁਧਿਆਣੇ ਤੋਂ ਲੁਧਿਆਣੇ ਦੀ ਟਿਕਟ।
ਐਸਬੀਐਸ ਨਗਰ, ਸਰਾਭਾ ਨਗਰ ਰਹਿਣ ਵਾਲਾ ਜੀ।
ਹਾਂਜੀ, ਚੁੱਪ ਕਰ ਜਾਓ ਯਾਰ ਇੱਕ ਮਿੰਟ।
ਮੈਂ ਜਲੰਧਰ ਜਾਣ ਵਾਸਤੇ 10 ਵਜੇ ਬੱਸ 'ਚ ਬੈਠਿਆ। ਬੱਸ ਚੱਲ ਕੇ ਉੱਚੇ ਪੁਲ ਦੇ ਉੱਤੇ ਨਿਕਲੀ। ਪੁਲ ਤੇ ਨਿਕਲਣ ਤੋਂ ਬਾਅਦ ਤਿੰਨ ਚਾਰ ਜਨਾਨੀਆਂ ਬੈਠੀਆਂ। ਬਾਈ ਨੇ ਕਿਹਾ ਟਿਕਟ ਲਓ।
ਹਾਂਜੀ।
ਅਸੀਂ ਬਾਈਪਾਸ ਜਾਣਾ, ਬਾਈਪਾਸ ਚੌਕ। ਇਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਸਾਈਡ ਤੇ ਲਾ ਦਿਓ, ਇਹ ਬਾਈਪਾਸ ਨਹੀਂ ਜਾਣੀ। ਅੱਗੋਂ ਉਹਨੇ ਗਾਲ ਕੱਢੀ, ਪਿਓ ਦੀ ਗੱਡੀ ਆ। ਸਾਨੂੰ ਉਧਾਰ ਤੇ ਆ।
ਅੱਛਾ, ਅੱਛਾ ਜੀ।
ਗਾਲਾਂ ਕੱਢਣ ਤੋਂ ਬਾਅਦ ਉਹਨੇ ਕਿਹਾ, ਉਸ ਤੋਂ ਬਾਅਦ ਹੱਥੋਂ ਪਾਈ ਉਹਦੇ ਘਸੁੰਨ ਮਾਰੇ, ਮਾਰਿਆ ਇਹਨਾਂ ਨੇ। ਤਿੰਨ ਚਾਰ ਬੰਦਿਆਂ ਨੇ ਰੋਕਿਆ।
ਖਰੁੰਡਾ ਮਾਰੀਆਂ ਨੇ?
ਜਨਾਨੀ ਨੇ ਘਸੁੰਨ ਮਾਰੇ ਮਾਰੇ, ਉਸ ਤੋਂ ਬਾਅਦ ਬੈਗ ਮਾਰਿਆ ਇਹਦੇ, ਬਹੁਤ ਬੁਰੀ ਤਰ੍ਹਾਂ ਮਾਰਿਆ। ਹੁਣ ਅਸੀਂ ਜਾਣਾ, ਮੈਂ ਜਾਣਾ।
ਹੁਣ ਕੀ ਮੰਗ ਕੀ ਕਰਦੇ ਹੋ ਜਿਹੜਾ ਜਾਮ ਲਾਇਆ ਲੱਗਿਆ ਹੋਇਆ ਸਰ?
ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਇਹਨਾਂ ਨੂੰ, ਸਾਰੀ ਪਬਲਿਕ ਹੈਰਾਨ ਦਾ ਕੋਈ ਕਸੂਰ ਨਹੀਂ ਸਾਰਾ ਕਸੂਰ ਬਾਕੀ ਹੋਰ ਜਨਾਨੀਆਂ 10 ਵਿੱਚ ਬੈਠੀਆਂ ਸੀ, ਸਭ ਨੇ ਉਹਨੂੰ ਮਨਾ ਕੀਤਾ, ਨਹੀਂ ਮੰਨਿਆ।
ਸਾਰੇ ਪੀਆਰਟੀ ਜੀ, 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 ਮੈਂ ਦੇਖਿਆ ਜੀ। ਜੀ, ਬਹੁਤ ਬਹੁਤ ਸ਼ੁਕਰੀਆ। ਕੀ ਨਾਮ ਸੀਗਾ?
ਹਾਂ ਬਈ, ਅੰਮ੍ਰਿਤਸਰ ਤੋਂ ਆਈਏ ਸਵੇਰੇ ਗੱਡੀ ਚੱਲ ਕੇ। ਤੇ ਅੰਮ੍ਰਿਤਸਰ ਲੁਧਿਆਣਾ ਡਿਪੂ ਦੀ ਗੱਡੀ ਆ, ਜਦ ਕਿ ਇਹ ਆਪਣਾ ਇੱਥੋਂ ਆ ਕੇ ਲੁਧਿਆਣੇ ਤੋਂ ਜਲੰਧਰ ਵਾਪਸ ਜਾਣਾ ਸੀਗਾ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਦੁਬਾਰਾ ਜਦੋਂ ਮੈਂ ਟਿਕਟਾਂ ਲੈਣ ਗਿਆ ਤੇ ਮੈਂ ਇਹਨੂੰ ਪੁੱਛਿਆ ਵੀ ਲਿਆਓ ਟਿਕਟਾਂ। ਆਧਾਰ ਕਾਰਡ ਕੱਢ ਕੇ ਕਹਿੰਦੀ ਬਾਈਪਾਸ ਤੇ ਉਤਰਨਾ। ਮੈਂ ਕਿਹਾ ਬਾਈਪਾਸ ਦੀ ਟਿਕਟ ਨਹੀਂ ਬਣਦੀ ਹੈਗੀ ਜਦ ਕਿ। ਤੇ ਬਾਈਪਾਸ ਦੀ ਜਦ ਟਿਕਟ ਸਾਡੀ ਨਹੀਂ ਬਣਦੀ, ਬਾਈਪਾਸ ਦਾ ਕੋਈ ਅੱਡਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਇਹ ਗਾਲਾਂ ਲੱਗ ਗਈਆਂ ਕੱਢਣ, ਥੱਪੜ ਮਾਰਿਆ ਨਾਲ ਕਿ ਨੌ ਸਕਦੇ ਤੁਸੀਂ।
ਹਾਂਜੀ,
ਤੇ ਬਾਕੀ ਸਵਾਰੀਆਂ ਗਵਾਹ ਨੇ ਮੌਕੇ ਤੇ, ਇਹਨਾਂ ਨੇ ਉਹ ਕੀਤਾ ਮੇਰਾ ਤੇ ਮੇਰਾ ਬਕਸਾ ਗਾਇਬ ਹੋ ਚੁੱਕਿਆ ਤੇ ਮੇਰਾ ਕੈਸ਼ ਸੀਗਾ, ਕੈਸ਼ ਨਿਕਲ ਚੁੱਕਿਆ।
ਅੱਛਾ, ਕੈਸ਼ ਵੀ ਗਾਇਬ ਹੈ?
ਤੇ ਮੈਂ ਜਲੰਧਰ ਹੱਥੋਂ ਪਾਈ ਕਰਕੇ ਮੇਰਾ, ਹਾਂਜੀ, ਆ ਮੇਰੇ ਟਿਕਟਾਂ ਮੈਂ ਸਵਾਰੀਆਂ ਨੇ ਫੜ ਚੁੱਕਿਆ ਆ, ਜਿਹੜੀ ਜਲੰਧਰ ਦੀਆਂ ਸਾਡੀਆਂ ਜਾਣੀਆਂ ਸੀਗੀਆਂ ਆਹ ਗੱਡੀਆਂ ਟਿਕਟਾਂ ਨੇ।
ਜੀ ਜੀ ਜੀ
ਹਾਂਜੀ।